ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਮਸ਼ੀਨਾਂ ਲੱਗ ਗਈਆਂ ਵਾ, ਜੇ ਆਪਾਂ ਇਹ ਧਰਨਾ ਜੇ ਤੁਸੀਂ ਹਟਾ ਦਿਓ ਤਾਂ ਬੜੀ ਮਿਹਰਬਾਨੀ। ਨਹੀਂ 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 ਨਹੀਂ, ਆਪਾਂ ਕੱਲ੍ਹ ਦੇ ਲੱਗੇ ਕਿ ਨਹੀਂ ਲੱਗੇ? ਆਪਾਂ ਪਬਲਿਕ ਨੂੰ ਕਿਉਂ ਖਰਾਬ ਕਰਦੇ ਆ?
ਕੀ ਨਾਮ ਹੈ ਵੀਰੇ?
ਹਾਂਜੀ ਵੀਰੇ, ਹੈਪੀ ਸੋਢੀ ਹੈ ਵੀਰੇ ਨਾਮ।
ਹੈਪੀ, ਅੱਜ ਧਰਨਾ ਲਾਇਆ ਤੁਸੀਂ, ਕੀ ਪ੍ਰੋਬਲਮ ਆ ਗਈ ਧਰਨਾ ਲਾਉਣ ਦੀ?
ਬਾਜੀ ਇਹ ਕੱਲ ਦਾ ਬਹੁਤ ਜ਼ਿਆਦਾ ਅਸੀਂ ਪਰੇਸ਼ਾਨ ਹੋਏ ਪਏ ਆ। ਕੱਲ ਦਾ ਸਰਕਾਰ ਨੂੰ ਕਹੀ ਜਾਂਦੇ ਆ ਕਿ ਵੀਰ ਜੀ ਸਾਡਾ ਬਹੁਤ ਬੁਰਾ ਹਾਲ ਹੋਇਆ ਪਿਆ, ਸਾਡਾ ਕੋਈ ਹੱਲ ਕਰੋ, ਕੋਈ ਹੱਲ ਕਰੋ। ਕੋਈ ਨਹੀਂ ਹੈ, ਜਿਹੜਾ ਕੋਈ ਆਂਦਾ ਵਾ ਕੋਈ ਕਿੱਧਰ ਲੈ ਕੇ ਖੜ ਜਾਂਦਾ, ਕੋਈ ਕਿੱਧਰ ਲੈ ਕੇ ਖੜ ਜਾਂਦਾ। ਦੇਖੋ ਭਾਜੀ, ਅਸੀਂ ਅੱਜ ਕਲਪਦੇ ਪਏ ਆ, ਤੁਹਾਨੂੰ ਸਾਡਾ ਲੱਗਦਾ ਵਾ ਅਸੀਂ ਕਲਪਦੇ ਪਏ ਆ। ਜਿਨ੍ਹਾਂ ਦੇ ਘਰੇ ਢਿੱਡ ਨੂੰ ਅੱਗ ਲੱਗਦੀ ਨਾ, ਉਹਨਾਂ ਨੂੰ ਪੁੱਛ ਕੇ ਵੇਖੋ ਕਿ ਬੰਦਾ ਦੂਜਾ ਕੀ ਹੈ। ਹਰੇਕ ਬੰਦਾ ਦੂਜਾ ਮੋਢਿਆਂ ਤੇ ਹੱਥ ਰੱਖ ਕੇ ਖੜਨ ਵਾਲਾ ਹੈ, ਹਰੇਕ ਬੰਦਾ ਕੁਝ ਕਰਨ ਵਾਲਾ ਹੈ। ਬਹੁਤ ਧੰਨਵਾਦ ਹੈ ਮੀਡੀਆ ਭੈਣ ਭਰਾਵਾਂ ਦਾ ਜਿਹੜੇ ਸਾਡੀ ਆਵਾਜ਼ ਅੱਗੇ ਪਹੁੰਚਾਣਗੇ। ਅਸੀਂ ਬਹੁਤ ਵੱਡੀ ਗਲਤੀ ਕਰ ਲਈ ਝਾੜੂ ਨੂੰ ਵੋਟਾਂ ਪਾ ਕੇ ਕਿ ਐਡਾ ਨਿਕੰਮਾ ਕੰਮ ਹੋਇਆ ਪਿਆ ਸਾਡੇ ਮੁਹੱਲੇ ਦਾ, ਬੁਰਾ ਹਾਲ ਹੈ। ਨਾਲ ਜਾ ਕੇ ਦੇਖੋ ਤੁਸੀਂ ਕੀ ਹਾਲ ਹੋਇਆ ਪਿਆ।
ਪਰ ਜਿਹੜੀ ਡਰੇਨ ਹੈ ਉਹ ਨਗਰ ਨਿਗਮ ਦੇ ਅੰਡਰ ਨਹੀਂ ਆਉਂਦੀ, ਉਹ ਡਰੇਨ ਵਿਭਾਗ ਦੇ ਅੰਡਰ ਆਉਂਦੀ ਹੈ।
ਕੱਲ ਦੀ ਗੱਲ ਚੱਲੀ ਵੀ ਆ, ਕੋਈ ਨਹੀਂ ਆਇਆ ਹਜੇ ਤੱਕ।
ਭਾਜੀ ਫਿਰ ਅਸੀਂ ਦੱਸੋ ਕਿਹਨੂੰ ਕਹੀਏ?
ਆਂਦੀ ਤਾਂ ਹੈਗੀ ਆ ਜੀ, ਹੱਲ ਤਾਂ ਉਹਨਾਂ ਨੇ ਕਰਨਾ, ਸਰਕਾਰ ਨੇ ਕਰਨਾ ਹੱਲ ਤਾਂ।
ਉਹੀ ਗੱਲ, ਅਸੀਂ ਕਿਹਨੂੰ ਕਹੀਏ ਭਾਜੀ? ਸਾਨੂੰ ਇਹ ਚੀਜ਼ਾਂ ਦੀ ਨੌਲੇਜ ਹੋਵੇ ਤੇ ਅਸੀਂ ਉਹਨਾਂ ਕੋਲ ਵੀ ਜਾ ਵੜੀਏ। ਸਾਡੇ ਮੁਹੱਲੇ ਦਾ ਐਮ ਸੀ ਟੀ ਟੂ ਉਹ ਤਾਂ ਨਹੀਂ ਵੜ ਕੇ ਰਾਜੀ ਜੀ। ਦੱਸੋ ਕਿਹਨੂੰ ਕਹੀਏ ਅਸੀਂ? ਜੇ ਅਸੀਂ ਪਰੇਸ਼ਾਨ ਆ ਤੇ ਅਸੀਂ ਰੋਡਾਂ ਤੇ ਆਏ ਆ, ਸਾਡਾ ਦਿਲ ਕਰਦਾ ਅਸੀਂ ਉੱਥੋਂ ਘਰ ਛੱਡ ਕੇ ਤੇ ਇੱਥੇ ਆ ਰਹੇ, ਨਿੱਕੇ ਨਿੱਕੇ ਸਾਡੇ ਬੱਚੇ ਆ।
ਮੇਅਰ ਸਾਹਿਬ ਤੁਹਾਡੇ ਕੋਲ ਪਹੁੰਚੇ, ਕੀ ਆਸ਼ਵਾਸਨ ਦਿੱਤਾ?
ਭਾਜੀ ਨੇ ਮੇਅਰ ਸਾਹਿਬ ਤਾਂ ਕੱਲ ਦੇ ਹੀ, ਦੇਖੋ ਜੀ ਮੇਅਰ ਸਾਹਿਬ ਕੱਲ ਦੇ ਪਹੁੰਚੇ ਹੋਏ ਆ ਸਾਡੇ ਕੋਲ।
ਕੋਈ ਕੋਈ ਨਹੀਂ ਬਾਈ, ਕੋਈ ਨਹੀਂ, ਕਿਸੇ ਦਾ ਕੋਈ ਨਹੀਂ ਹੋਇਆ।
ਉਹ ਆਪਦੇ ਵੱਲੋਂ ਦੋ ਜ਼ੋਰ ਲਾ ਰਹੇ ਆ, ਪਰ ਪਿੱਛੋਂ ਜਿਹੜੇ ਉਹ ਵੀ ਤਾਂ ਜ਼ੋਰ ਲਾਣਗੇ ਪਿੱਛੋਂ ਜੇ ਕੋਈ ਹੱਲ ਹੋਏਗਾ। ਕੱਲੀਆਂ ਜੇਸੀਬੀ ਰਾਤੀ ਆ ਸੱਤ ਵਜੇ ਤੱਕ ਚੱਲਦੀਆਂ ਰਹੀਆਂ, ਉਹਦੇ ਨਾਲ ਕੀ ਹੱਲ ਹੋਏਗਾ ਭਾਜੀ?
ਕੀ ਮੰਗ ਕਰਦੇ ਹੋ?
ਆਪਾਂ ਮੰਗ ਤਾਂ ਇਹੀ ਕਰਦੇ ਭਾਜੀ, ਸਾਡਾ ਜਿਹੜਾ ਘਰ ਹੈਗੇ ਆ ਇਹਦਾ ਪਾਣੀ ਦਾ ਕੋਈ ਹੱਲ ਕਰ ਦਿਓ।
ਸਾਨੂੰ ਹਰਜਾਨੇ ਮਿਲਣ ਜਿੰਨਾ ਜਿਨ੍ਹਾਂ ਦੇ ਹੈਪੀ, ਜਿਨ੍ਹਾਂ ਦੇ ਘਰ ਡੁੱਬੇ ਆ।
ਅਸੀਂ ਕੁਛ ਨਹੀਂ ਮੰਗ ਰਹੇ, ਸਾਨੂੰ ਕੁਛ ਨਹੀਂ ਚਾਹੀਦਾ। ਜੇ ਹੱਡ ਪੈਰ ਕਾਇਮ ਰਹਿਣਗੇ ਨਾ, ਅਸੀਂ ਸਾਰਾ ਕੁਝ ਕਰ ਲਾਂਗੇ।
ਨਾ ਨਾ, ਜਿਨ੍ਹਾਂ ਦੇ
ਜੇ ਜ਼ਿੰਦਗੀ ਹੈ ਇਹਦੇ ਨਾਲ ਤਾਂ ਜਹਾਨ ਹੈ। ਜੇ ਤੁਸੀਂ ਕਹੋਗੇ ਪਾਣੀ ਨਾਲ, ਪਾਣੀ ਨਾਲ ਕੁਛ ਨਹੀਂ ਹੈਗਾ। ਬਸ ਆ ਸਾਡੀ ਤਾਂ ਇਹ ਬੇਨਤੀ ਹੈ, ਸਾਡਾ ਘਰ ਡਿੱਗੀ ਡਿੱਗਣ ਦਾ ਆ।
ਘਰ ਵੀ ਢਹਿ ਗਏ ਆ, ਘਰ ਵੀ ਢਹਿ ਗਏ ਤੈਂ। ਹਾਂ ਬਾਈ, ਡਿੱਗੇ ਆ, ਡਿੱਗੇ ਆ, ਡਿੱਗੇ, ਮੇਰਾ ਡਿੱਗਿਆ, ਮੇਰਾ ਆ, ਮੇਰਾ ਮੈਂ ਵੀਡੀਓ ਬਣਾਈ ਆ।
ਕਈ ਬੰਦੇ ਇਹੋ ਜਿਹੇ ਜਿਨ੍ਹਾਂ ਦੇ ਪਾਣੀ ਦਾ ਘਰ ਵੀ ਰੁੜ ਗਏ ਨਾਲ। ਦੇਖੋ ਜੀ, ਨਾਲੇ ਤੁਹਾਨੂੰ ਸਬੂਤ ਕਰ ਦਿੰਨੇ ਆ, ਤੁਹਾਨੂੰ ਦੇ ਦਿੰਨੇ ਆ, ਲਾਈਵ ਦੇ ਦਿੰਨੇ ਆ।
ਆ ਲੋ, ਚਾਬੀ ਚੁੱਕ ਗਈ ਆ।
ਬੁਰਾ ਹਾਲ ਹੋਇਆ ਪਿਆ, ਬੁਰਾ ਹਾਲ।
ਮੇਰਾ ਨਾਮ ਸਤਵਿੰਦਰ ਸਿੰਘ ਹੈ ਜੀ, ਮੈਂ ਵਾਰਡ ਨੰਬਰ ਸੋਲਾਂ ਹਰਗੋਬਿੰਦ ਨਗਰ ਦੇ ਛੇਵੇਂ ਛੇਵੇਂ ਨੰਬਰ ਗਲੀ ਚੋਂ ਹਾਂ।
ਵੀਰ ਜੀ, ਅੱਜ ਧਰਨਾ ਲਾਇਆ ਤੁਸੀਂ ਭੋਨਾ ਚੌਂਕ 'ਚ, ਕੀ ਕਾਰਨ ਹੈ ਧਰਨਾ ਲਾਉਣ ਦਾ?
ਕੱਲ ਦਾ ਹੀ ਆ, ਸੇਮ ਨਾਲੇ ਤੋਂ ਆਹ ਸਾਰਾ ਪਾਣੀ ਆਈ ਜਾਂਦਾ ਜੀ, ਟੁੱਟਿਆ ਹੋਇਆ ਜਿੰਨੀ ਵੀ ਆ ਨਹਿਰ ਉੱਪਰ ਓਵਰਫਲੋ ਹੋ ਕੇ ਸਾਰੀ ਘਰਾਂ 'ਚ ਪਾਣੀ ਵੜਿਆ ਵੇ। ਅਸੀਂ ਕੱਲ ਦੇ ਨਾਲੇ ਦਾ ਜਵਾਕ ਕੱਢੀ ਜਾਂਦੇ ਆ, ਨਾਲੇ ਉਹਦਾ ਘਰ ਦਾ ਸਮਾਨ ਸਾਡੇ ਘਰ ਰੁੜ ਗਏ ਆ ਬਈ। ਜਾ ਕੇ ਮੇਰੇ ਕੋਲ ਵੀਡੀਓ ਪਈਆਂ, ਮੇਰਾ ਘਰ ਜਮਾਂ ਹੀ ਰੁੜ ਗਿਆ ਜਮਾਂ, ਮੇਰਾ ਵੀਹ ਪੱਚੀ ਲੱਖ ਦਾ ਨੁਕਸਾਨ ਹੋ ਗਿਆ। ਮੈਨੂੰ ਦੱਸੋ ਕੌਣ ਦਊਗਾ ਹੁਣ?
ਪਾਣੀ ਕਿੱਥੋਂ ਹੈ ਜੀ?
ਅਸੀਂ ਡਰੇਨ ਦਾ ਪਾਣੀ ਸਾਰਾ ਉਧਰੋਂ ਸਾਰਾ ਸਾਡੇ ਮਹੱਲਿਆਂ ਵਿੱਚ ਦੀ ਆਈ ਜਾਂਦਾ, ਕੋਈ ਨਾ ਸਰਕਾਰ ਸੁਣਦੀ ਪਈ ਆ, ਨਾ ਕੋਈ ਐਮਸੀ ਜਿਹੜਾ ਇੱਥੇ ਟੀ ਟੂ ਐਮਸੀ ਨਾ ਉਹ ਸੁਣਦਾ ਪਿਆ ਵਾ, ਨਾ ਕੋਈ ਪ੍ਰਸ਼ਾਸਨ ਸੁਣਦਾ ਪਿਆ ਵਾ।
ਡਰੇਨ ਦਾ ਪਾਣੀ ਹੈ।
ਮੈਂ ਕਹਿੰਦਾ ਕੋਈ ਨਹੀਂ ਸੁਣਦਾ ਪਿਆ, ਬੁਰੇ ਹਾਲ ਹੋਇਆ ਪਿਆ। ਸਾਡੇ ਨਾਲ ਪੱਤਰਕਾਰ ਵੀ ਜਾ ਕੇ ਆਏ ਆ।
ਕਿੰਨੇ ਕੁ ਘਰ ਹੈ? ਕਿੰਨੇ ਕੁ ਘਰ ਹੈ ਜਿਹੜੇ
ਸਾਡੇ ਜੀ ਘੱਟੋ ਘੱਟ ਪੰਦਰਾਂ ਵੀਹ ਘਰ ਸਾਡੇ ਰੜ ਗਏ ਥੱਲੇ ਹੋ ਆ। ਆ ਸਮਾਨ ਵੀ ਹਾਂ ਸਾਰੇ ਡਿੱਗ ਵੀ ਪਏ ਆ। ਮੇਰਾ ਆਪਦਾ ਡਿੱਗਿਆ ਬਾਈ ਜੀ, ਮੇਰਾ ਪੈਂਤੀ ਚਾਲੀ ਲੱਖ ਦਾ ਨੁਕਸਾਨ ਹੋ ਗਿਆ।
ਬਾਈ ਜੀ, ਮੇਰੇ ਦਾ ਸਾਰਾ ਕੋਈ ਰੁੜ ਗਿਆ ਵਾ, ਕੌਲੀ ਤੱਕ ਨਹੀਂ ਬਚੇਗੀ ਮੇਰੀ, ਇੱਕ ਕੌਲੀ ਤੱਕ ਵੀ ਬਚੀ ਹੋਵੇ।
ਆ ਇਹਦੇ ਇਹਦੇ ਬੱਚੇ, ਇਹਦੇ ਭੋਰਾ ਭੋਰਾ ਬੱਚੇ, ਮੇਰੇ ਨਾਲ ਘਰ ਆ ਇਹਦਾ ਇਹਦਾ ਮੇਰੇ ਇੱਕ ਮਿੰਟ, ਇਹਦਾ ਮੇਰੇ ਨਾਲ ਘਰ ਆ, ਇਹਦੇ ਭੋਰਾ ਭੋਰਾ ਬੱਚੇ, ਇਹਦੇ ਪਸ਼ੂ ਰੱਖੇ ਆ, ਰੋਈ ਆ ਤੁਹਾਡੇ ਮੂਹਰੇ।
ਸੂਟ ਮੇਰੇ ਲੱਗੇ ਹੋਏ ਆ।
ਮੈਂ ਕਹਿੰਦਾ ਨੁਕਸਾਨ, ਸਰਕਾਰ ਸਰਕਾਰ ਮੁਰਦਾਬਾਦ ਆ ਬਾਈ। ਸਾਡੀ ਕੋਈ ਨਹੀਂ ਗੱਲ ਸੁਣਦਾ ਪਿਆ, ਸਾਡੀ ਕੋਈ ਵੀ ਨਹੀਂ ਗੱਲ। ਹੁਣ ਤੁਹਾਨੂੰ ਪੱਤਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ, ਸਾਡੀ ਆਵਾਜ਼ ਆਮ ਆਦਮੀ ਪਾਰਟੀ ਸਰਕਾਰ ਐਮਐਲਏ ਅਮਨਦੀਪ ਸਿੰਘ ਅਰੋੜਾ ਦੇ ਪਹੁੰਚਾਈ ਜਾਵੇ। ਉਹ ਇੱਥੇ ਆਉਣ, ਇੱਥੋਂ ਦਾ ਜਾ ਕੇ ਵੇਖਣ ਕੀ ਆ ਕੀ ਨਹੀਂ।
ਮੇਅਰ ਸਾਹਿਬ ਵੀ ਪਹੁੰਚੇ ਤੁਹਾਡੇ ਕੋਲ, ਆਸ਼ਵਾਸਨ ਦਿੱਤਾ, ਕਹਿੰਦੇ ਜੇਸੀਬੀ।
ਮੇਅਰ ਸਾਹਿਬ ਸਾਡੇ ਨਾਲ ਆ, ਜਿੰਨੇ ਕਿ ਜਿੰਨੇ ਕਿ ਜਿੰਨੇ ਕਿ ਜੋਗੇ ਹੈਗੇ ਆ ਉਹ ਨਾਲ ਖੜੇ ਆ, ਉਹਨਾਂ ਦੇ ਵੱਸੋਂ ਬਾਹਰ ਆ।
ਕੀ ਮੰਗ ਕੀ ਕਰੋਗੇ ਹੁਣ?
ਮੰਗ ਆ ਪਾਣੀ ਕੱਢਿਆ ਜਾਵੇ, ਜਿੰਨਾ ਜਿਨ੍ਹਾਂ ਦਾ ਨੁਕਸਾਨ ਹੋਏ ਦਿੱਤਾ ਜਾਵੇ ਬਾਈ, ਕਿਉਂਕਿ ਗਲਤੀ ਸਰਕਾਰ ਦੀ ਆ, ਸਾਡੀ ਨਹੀਂ। ਜੇ ਉਹ ਪਹਿਲਾਂ ਗਿਆ ਸੇਮ ਸਹੀ ਕਰਾਉਂਦੀ ਸਾਹਿਬ, ਹੁਣ ਹੁਣ ਫੇਰ ਹੋਣਾ ਨਹੀਂ ਸੀ ਕਰ, ਇਹ ਉਹਨਾਂ ਨੇ ਕਰਾਈ ਨਹੀਂ ਸਾਹਿਬ, ਉਹਦੇ ਕਰਕੇ ਸਾਹੀ ਸਾਰੇ ਜਿੰਨਾ ਵੀ ਹੋਇਆ ਸਾਡਾ ਨੁਕਸਾਨ ਹੋ ਗਿਆ।
ਤੇ ਕੀ ਨਾਮ ਹੈ ਤੁਹਾਡਾ? ਕਿਹੜੇ ਮਹੱਲੇ ਦੇ ਕਿਹੜੇ ਮਹੱਲੇ ਦੇ ਵਸਨੀਕ?
ਦਲਜੀਤ ਕੌਰ, ਸ੍ਰੀ ਚੰਦਰ ਨਗਰ।
ਬੜੇ ਧਰਨਾ ਲਾਇਆ ਤੁਸੀਂ ਰੋਡ ਵਿਚਾਲੇ, ਕੀ ਕਾਰਨ?
ਵੀਰ ਜੀ, ਡਰੇਨ ਟੁੱਟੀ ਆ, ਪਾਣੀ ਵੜ ਗਿਆ ਤਿੰਨਾਂ ਮਹੱਲਿਆਂ 'ਚ। ਤਿੰਨ ਮਹੱਲੇ ਕ ਹੈਗੇ ਆ, ਦੋ ਡੇਢ ਸੌ ਘਰ ਆ ਜਿਹੜੇ ਡੁੱਬਰ ਚੁੱਕੇ ਆ, ਜਿਹੜੇ ਘਰਾਂ 'ਚ ਸਮਾਨ ਵੀ ਖਰਾਬ ਹੋ ਗਿਆ, ਕੰਧਾਂ ਵੀ ਬੈਠ ਗਈਆਂ, ਛੱਤਾਂ ਵੀ ਥੱਲੇ ਡਿੱਗਣ ਨੂੰ ਤਿਆਰ ਆ ਤੇ ਕਈਆਂ ਦੇ ਛੱਤਾਂ ਡਿੱਗ ਵੀ ਪਈਆਂ। ਤੇ ਸਮਾਨ ਚੱਕ ਕੇ ਸਮਾਨ ਚੱਕ ਕੇ ਦੂਜੇ ਘਰ ਪਾਸੇ ਲਈ ਜਾਂਦੇ ਆ, ਟਰਾਲੀਆਂ 'ਚ ਲੱਦੀ ਜਾਂਦੇ ਆ।
ਮੇਅਰ ਸਾਹਿਬ ਵੀ ਪਹੁੰਚੇ ਤੁਹਾਡੇ ਕੋਲੇ, ਕਹਿ ਰਹੇ ਵੀ ਸ਼ਾਮ ਤੱਕ ਡਰੇਨ ਖਾਲੀ ਹੋ ਜਾਊਗੀ।
ਸ਼- ਸਿਰਫ ਜੇ ਮੇਅਰ ਸਾਹਿਬ ਨੇ ਇੱਕ ਘੰਟਾ ਦਿੱਤਾ, ਜੇ ਇੱਕ ਘੰਟੇ 'ਚ ਸਾਡਾ ਨਾ ਹੱਲ ਹੋਇਆ ਅਸੀਂ ਇੱਥੋਂ ਧਰਨਾ ਨਹੀਂ ਚੱਕਾਂਗੇ, ਪਰ ਪਰ ਜਿਹੜੇ ਘਰ ਡਿੱਗੇ ਆ ਸਾਨੂੰ ਮੇਅਰ ਮੁਆਵਜ਼ਾ ਦਵਾਊਗਾ ਤੇ ਅਸੀਂ ਇੱਥੋਂ ਧਰਨਾ ਚੱਕਾਂਗੇ, ਨਹੀਂ ਅਸੀਂ ਚੱਕਣਾ ਨਹੀਂ।
ਕੱਲ ਵੀ ਕਹਿੰਦੇ ਇਹਦੀ ਇਹਦੀ ਜ਼ਿੰਮੇਵਾਰ ਸਰਕਾਰ ਹੋਊਗੀ। ਚੱਕਾਂਗੇ, ਚੱਕਣਾ ਨਹੀਂ।
ਲੱਗ ਨਹੀਂ ਰਿਹਾ ਤੁਹਾਡੇ ਧਰਨੇ ਨਾਲ ਜਿਹੜੇ ਆਉਣ ਜਾਣ ਵਾਲੇ ਲੋਕ ਉਹ ਵੀ ਪਰੇਸ਼ਾਨ ਹੋ ਰਹੇ ਆ।
ਵੀਰ ਜੀ, ਅਸੀਂ ਸਾਰੇ ਨਾਲ ਜ਼ਿਆਦਾ ਪਰੇਸ਼ਾਨ ਆ।
ਜਿਹੜੇ ਸਾਡੇ ਜਵਾਕ ਛੋਟੇ ਛੋਟੇ ਪਰੇਸ਼ਾਨ ਆ,
ਭੋਰਾ ਭੋਰਾ ਜਵਾਕ ਹੈ, ਭੋਰਾ ਭੋਰਾ ਬੱਚੇ ਆ ਜਿਹੜੇ ਡੁੱਬ ਰਹੇ ਆ। ਤੁਸੀਂ ਇਹ ਦੇਖੋ ਆ, ਸਾਨੂੰ ਇਨਸਾਫ ਚਾਹੀਦਾ, ਸਾਡੇ ਘਰ ਵੀ ਪੈਣੇ ਚਾਹੀਦੇ ਆ।
ਕੀ ਮੰਗ ਕਰੋਗੇ ਹੁਣ?
ਸਾਨੂੰ ਇੱਥੋਂ ਹਰਗੋਬਿੰਦ ਨਗਰ ਤੇ ਤੁਹਾਨੂੰ ਕਹੇ ਤਾਂ ਚੁੱਪ ਕਰ ਜਾਓ।
ਪਾਣੀ ਵੀ ਖਤਮ ਹੋਣਾ ਚਾਹੀਦਾ।
ਮੈਂ ਦੋ ਤਿੰਨ ਮਹੱਲੇ ਆ, ਪਾਣੀ ਦਾ ਹੱਲ ਹੋਣਾ ਚਾਹੀਦਾ, ਮੁੜ ਕੇ ਇਹ ਟੁੱਟਣੀ ਨਹੀਂ ਚਾਹੀਦੀ। ਪਾਣੀ ਘਰ ਸਾਨੂੰ ਮੁਆਵਜ਼ਾ ਦੇਣਾ ਚਾਹੀਦਾ ਜਿਹੜੇ ਘਰ ਟੁੱਟੇ, ਕਿਉਂਕਿ ਅਸੀਂ ਦਿਹਾੜੀਆਂ ਕਰ ਕਰਕੇ ਘਰ ਬਣਾਏ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਗਮ ਮੋਗਾ ਹਮੇਸ਼ਾ ਹੀ ਜਿੱਥੇ ਕਿ ਮੋਗੇ ਸ਼ਹਿਰ ਦੀ ਡਿਵੈਲਪਮੈਂਟ ਦੀ ਗੱਲ ਕਰੀਏ, ਆਪਣੀ ਤਨਦੇਹੀ ਨਾਲ ਸੇਵਾ ਕਰ ਰਿਹਾ, ਕਿਉਂਕਿ ਜਿਹੜੇ ਕਿ ਇਹ ਡਰੇਨ ਆ, ਬਾਰਿਸ਼ ਜਿਹੜੀ ਕਿ ਬਹੁਤ ਜ਼ਿਆਦਾ ਹੋਈ ਵੀ ਆ, ਬਾਰਿਸ਼ ਜ਼ਿਆਦਾ ਹੋਣ ਦੀ ਵਜ੍ਹਾ ਕਰਕੇ ਕਹਿ ਲਈਏ ਇੱਕ ਜਿਹੜੀ ਕਿ ਡਰੇਨ ਦੇ ਜਿਹੜੇ ਆਫੀਸਰ ਆ, ਉਹਨਾਂ ਵੱਲੋਂ ਜਿਹੜੀ ਕਿ ਡਰੇਨ ਦੀ ਸਫਾਈ ਨਹੀਂ ਕੀਤੀ ਗਈ, ਜਿਸ ਕਾਰਨ ਕਿ ਡਰੇਨ ਦੀ ਜਿਹੜੀ ਕਿ ਬੂਟੀ ਵਿੱਚ ਲੱਗੀ ਆ ਜਾਂ ਕਿ ਹੋਰ ਸਮੱਗਰੀ ਆ, ਉਹ ਪੁਲ ਦੇ ਥੱਲੇ ਫਸ ਕੇ ਫਸਣ ਦੇ ਹੋਣ ਦੇ ਕਾਰਨ ਜਿਹੜਾ ਕਿ ਪਾਣੀ ਓਵਰਫਲੋ ਵੱਜ ਕੇ ਗੋਬਿੰਦਗੜ੍ਹ ਦੇ ਜਾਂ ਜਿਹੜਾ ਕਿ ਜਿਹੜਾ ਨਗਰ ਆ ਇਹ ਜਾਂ ਬੋਨਾ ਵਾ ਜਾਂ ਚੌਂਕ ਆ ਜਾਂ ਹੋਰ ਏਰੀਏ ਆਸੇ-ਪਾਸੇ ਸਾਰੇ ਤਕਰੀਬਨ ਇਹ ਫੁੱਲ ਹੋ ਚੁੱਕੇ ਆ। ਕਿਉਂਕਿ ਨਗਰ ਨਿਗਮ ਦੇ ਵੱਲੋਂ ਕੱਲ੍ਹ ਵੀ ਸਾਡੀਆਂ ਤਿੰਨ ਜੇ ਵੀ ਸੀ ਅਸੀਂ ਲਾਈ ਰੱਖੀਆਂ ਵਾ ਜਿਹੜੀ ਕਿ ਬੂਟੀ ਕੱਢਣ ਦੇ ਵਾਸਤੇ, ਕਿਉਂਕਿ ਬੂਟੀ ਵੀ ਵੱਡੀ ਮਾਤਰਾ ਦੇ ਵਿੱਚ ਹੈਗੀ ਆ ਤੇ ਉਹਨੂੰ ਕੱਢਣ ਦੇ ਜਿਹੜੇ ਕਿ ਬਾਸ ਜਾਂ ਹੋਰ ਵੀ ਕਾਰਜ ਜਿਹੜੇ ਕਿ ਨਗਰ ਨਿਗਮ ਦੇ ਅਫਸਰ ਵੱਲੋਂ ਕੀਤੇ ਜਾ ਰਹੇ ਆ। ਇਹ ਨਹੀਂ ਕਿ ਨਗਰ ਨਿਗਮ ਬੈਠਾ ਵਾ, ਕਿਉਂਕਿ ਨਗਰ ਨਿਗਮ ਦੀ ਜਿੱਥੇ ਡਿਊਟੀ ਬਣਦੀ ਆ ਹਮੇਸ਼ਾ ਹੀ ਤਨਦੇਹੀ ਨਾਲ ਸੇਵਾ ਕੀਤੀ ਜਾਂਦੀ ਆ। ਜਿੱਥੇ ਮੋਗੇ ਸ਼ਹਿਰ ਦੀ ਗੱਲ ਕਰੀਏ, ਮੋਗੇ ਸ਼ਹਿਰ ਦੇ ਵਿੱਚ ਵੱਖ-ਵੱਖ ਪੁਆਇੰਟਾਂ ਦੇ ਜਿੰਨੇ ਵੀ ਕੱਲ੍ਹ ਸੀਵਰੇਜ ਪੁਆਇੰਟ ਬੰਦ ਸੀਗੇ, ਆਪ ਵਿੱਚ ਵੜ ਕੇ ਉਹ ਸੇਵਾ ਨੂੰ ਸਮਰਪਿਤ ਹੋਏ ਆ। ਕਿਉਂਕਿ ਜਿੱਥੇ ਭੈਣ ਭਰਾਵਾਂ ਦੇ ਘਰ ਡਿੱਗ ਰਹੇ ਆ ਜਾਂ ਕਿ ਹੋਰ ਕੰਨੀਆਂ ਬੈਠ ਰਹੀਆਂ, ਕਿਉਂਕਿ ਉਹਨਾਂ ਦਾ ਨੁਕਸਾਨ ਦੀ ਭਰਪਾਈ ਉਹ ਤਾਂ ਜੋ ਪ੍ਰਸ਼ਾਸਨ ਅੱਗੇ ਕਾਰਵਾਈ ਕਰੂਗਾ ਜਾਂ ਡਰੇਨ ਦੇ ਐਕਸ਼ਨ ਸਾਹਿਬ ਆ ਜਾਂ ਉਹਨਾਂ ਦੀ ਉਹ ਉਹਨਾਂ ਦੇ ਤਾਲਮੇਲ ਕਰਕੇ, ਕਿਉਂਕਿ ਨਗਰ ਨਿਗਮ ਦਾ ਇਹਦੇ ਵਿੱਚ ਕੋਈ ਵੀ ਰੋਲ ਨਹੀਂ। ਨਗਰ ਨਿਗਮ ਇੱਕ ਭਾਈਚਾਰਾ ਦਾ ਸਾਂਝ ਕਹਿ ਲਓ, ਮੋਗੇ ਸ਼ਹਿਰ ਦੀ ਡਿਵੈਲਪਮੈਂਟ ਕਹਿ ਲਓ ਜਾਂ ਮੋਗੇ ਸ਼ਹਿਰ ਦੇ ਭੈਣ ਭਰਾਵਾਂ ਦੇ ਨਾਲ ਹਮੇਸ਼ਾ ਤਨਦੇਹੀ ਨਾਲ ਖੜ੍ਹੀ ਆ। ਕਿਉਂਕਿ ਜਿੱਥੇ ਸਾਡੇ ਇਹ ਭੈਣ ਭਰਾ ਅੱਜ ਸਹਿਯੋਗ ਕਰਨਗੇ ਤਾਂ ਮੈਂ ਸਮਝਦਾ ਵਾਂ ਵੀ ਅਸੀਂ ਕੁਝ ਹੱਦ ਤੱਕ ਜਿਹੜਾ ਕਿ ਡਰੇਨ ਦਾ ਜਿਹੜਾ ਕਿ ਪਾਣੀ ਚੱਲਣ ਦੇ ਵਿੱਚ ਸਮਰੱਥ ਹੋਵਾਂਗੇ ਤੇ ਜਿਹੜਾ ਕਿ ਜਿਹੜਾ ਕਿ ਪਾਣੀ ਨੂੰ ਅਸੀਂ ਚੰਗੇ ਤਰੀਕੇ ਨਾਲ ਜਿਹੜਾ ਕਿ ਅੱਗੇ ਉਹਦਾ ਵਹਾਅ ਕੱਢ ਸਕਦੇ ਹਾਂ।
ਮੇਰੇ ਸਾਹਿਬ, ਕਿੰਨੇ ਘਰ ਹੈ ਜਿਹੜੇ ਪਾਣੀ ਦੇ ਦਬਾਅ ਹੇਠ ਆਏ, ਡੁੱਬੇ ਹੋਏ ਜਿਹੜੇ?
ਕਾਫੀ ਏਰੀਆ ਜੀ, ਹੁਣ ਦੱਸਣ ਦੀ ਗਿਣਤੀ ਤਾਂ ਮੇਰੇ ਕੋਲ ਕਾਊਂਟਿੰਗ ਹੈ ਨਹੀਂ ਗੀ ਵੀ ਕਿੰਨੇ ਏਰੀਆ, ਕਿਉਂਕਿ ਏਰੀਆ ਤਕਰੀਬਨ ਮੈਂ ਕਹਿ ਸਕਦਾ ਵਾਂ ਜੇ ਛੱਬੀ ਸੌ ਇੱਥੇ ਤਕਰੀਬਨ ਵੋਟ ਹੋਊਗੀ ਤਾਂ ਸਾਰਾ ਹੀ ਉਹ ਪਾਣੀ ਦੇ ਵਿੱਚ ਡੁੱਬਿਆ ਪਿਆ। ਕਿਉਂਕਿ ਸਾਡੀਆਂ ਜਿਹੜੀਆਂ ਕੋਸ਼ਿਸ਼ਾਂ ਵਾਂ, ਕਿਉਂਕਿ ਜਿੰਨਾ ਅਸੀਂ ਕਰ ਸਕਦੇ ਹਾਂ ਨਗਰ ਨਿਗਮ ਵੱਲੋਂ ਇਹਨਾਂ ਭੈਣ ਭਰਾਵਾਂ ਦੇ ਨਾਲ ਖੜ੍ਹੇ ਹਾਂ। ਮੈਂ ਇਹਨਾਂ ਭਰਾਵਾਂ ਨੂੰ ਭੈਣਾਂ ਨੂੰ ਬੇਨਤੀ ਕਰਦਾ ਜੇ ਸਾਡਾ ਸਾਥ ਦੇਣਗੇ ਤਾਂ ਬੈਸਟ ਹੋਊਗਾ, ਕਿਉਂਕਿ ਕੰਮ ਵੀ ਵਧੀਆ ਤਰੀਕੇ ਨਾਲ ਹੋ ਜਾਊਗਾ। ਕਿਉਂਕਿ ਮੇਨ ਕੰਮ ਇਹ ਡਰੇਨ ਜਿਹੜੇ ਕਿ ਅਫਸਰ ਆ ਜਾਂ ਉਹਨਾਂ ਦਾ ਕੰਮ ਆ, ਕਿਉਂਕਿ ਸਾਡਾ ਨਗਰ ਨਿਗਮ ਦਾ ਅਸੀਂ ਭਾਈਚਾਰਾ ਸਾਂਝ ਕਰਕੇ ਇਹਨਾਂ ਨਾਲ ਭਰਾਵਾਂ ਨਾਲ ਖੜ੍ਹੇ ਹਾਂ। ਮੈਂ ਸਮਝਦਾ ਜੇ ਸ਼ਾਂਤੀ ਬਣਾ ਕੇ ਰੱਖਣਗੇ, ਕਿਉਂਕਿ ਜੇ ਸ਼ਾਂਤੀ ਬਣਾ ਕੇ ਰੱਖਾਂਗੇ ਤਾਂ ਮੈਂ ਸਮਝਦਾ ਵੀ ਬਹੁਤ ਵਧੀਆ ਇਹ ਤਰੀਕੇ ਨਾਲ ਜਿਹੜਾ ਕਿ ਕਾਰਜ ਜਿਹੜਾ ਕਿ ਸ਼ੁਰੂ ਅਸੀਂ ਕਰ ਸਕਦੇ ਹਾਂ। ਕਿਉਂਕਿ ਨਗਰ ਨਿਗਮ ਦੀ ਸਾਡੀਆਂ ਤਿੰਨ ਜੇ ਵੀ ਸੀ ਆ ਗਈਆਂ, ਇੱਕ ਡਰੇਨ ਵਾਲਿਆਂ ਦੀ ਜਿਹੜੀ ਕਿ ਡਰੇਨ ਵਾਲਿਆਂ ਨਾਲ ਟੱਚ ਨਾਲ ਮੰਤਰੀ ਸਾਹਿਬ ਨਾਲ ਵੀ ਕੱਲ੍ਹ ਗੱਲ ਹੋਈ ਸੀਗੀ, ਐਮ ਐਲ ਏ ਸਾਹਿਬ ਦਿੱਲੀ ਇਸ ਟਾਈਮ, ਤੇ ਉਹਨਾਂ ਨੇ ਮੰਤਰੀ ਸਾਹਿਬ ਨਾਲ ਗੱਲ ਕਰਕੇ ਜਿਹੜੇ ਕਿ ਡਰੇਨ ਵਾਲੇ ਜਿਹੜੇ ਆਫੀਸਰ ਆ ਇੱਕ ਅੱਧੇ ਘੰਟੇ ਤੱਕ ਮਸ਼ੀਨਾਂ ਦੀ ਜਿਹੜੀ ਉਦੋਂ ਵੱਡੀ ਜਿਹੜੀ ਮਸ਼ੀਨ ਆ ਉਹ ਤਕਰੀਬਨ ਬਾਰਾਂ ਵਜੇ ਤੱਕ ਸਾਡੇ ਕੋਲੇ ਪਹੁੰਚ ਜੂਗੀ।
ਮੇਰੇ ਸਾਹਿਬ, ਲੱਗ ਨਹੀਂ ਰਿਹਾ ਡਰੇਨ ਵਿਭਾਗ ਨੂੰ ਚਾਹੀਦਾ ਸੀਗਾ ਵੀ ਬਰਸਾਤ ਹੋਣ ਵਾਲੀ ਉਹ ਤੋਂ ਪਹਿਲਾਂ ਡਰੇਨ ਖਾਲੀ ਕਰਾਉਂਦੇ, ਡਰੇਨ ਦੀ ਸਾਫ਼ ਸਫਾਈ ਕਰਵਾਉਂਦੇ।
ਬਿਲਕੁਲ ਜੀ, ਇਹ ਜੇ ਹੁੰਦੇ ਆ, ਜੇ ਕਾਰਨ ਬਣਦੇ ਆ ਜਾਂ ਹਾਦਸੇ ਹੁੰਦੇ ਆ, ਅਣਗਹਿਲੀਆਂ ਨਾਲ ਹੀ ਹੁੰਦੇ ਆ। ਜੇ ਮੈਂ ਸਮਝਦਾ ਵੀ ਇਹ ਕੰਮ ਜੇ ਕਿਤੇ ਪਹਿਲਾਂ ਕੀਤੇ ਹੁੰਦੇ ਤਾਂ ਮੈਂ ਨਹੀਂ ਸਮਝਦਾ ਕਿਸੇ ਇਹਨਾਂ ਭੈਣ ਭਰਾਵਾਂ ਨੂੰ ਔਕੜਾਂ ਦਾ ਸਾਹਮਣਾ, ਕਿਉਂਕਿ ਹਰੇਕ ਸਾਡਾ ਭੈਣ ਭਰਾ ਆਪਦਾ ਰੋਜੀ ਰੋਟੀ ਕਮਾਉਂਦਾ ਵਾ, ਕੋਈ ਇੰਨੀਆਂ ਮਿਹਨਤਾਂ ਕਰਕੇ ਮਸਾਂ ਘਰ ਬਣਾਉਂਦਾ, ਜੇ ਉਹਦਾ ਘਰ ਢਹਿ ਢੇਰੀ ਹੋ ਜੇ ਤਾਂ ਉਹ ਫਿਰ ਜਾਂਦਾ ਪਰਮਾਤਮਾ ਜਾਣਦਾ, ਪਰਿਵਾਰ ਜਾਣਦਾ।
ਦੇਰ ਰਾਤ ਤੱਕ ਤੁਸੀਂ ਵੀ ਜਿਹੜੀ ਆ ਬੂਟੀ ਕੱਢ ਰਹੇ ਸੀਗੇ, ਦੇਰ ਰਾਤ ਤੱਕ ਤੁਸੀਂ ਵੀ ਆਪਦੇ ਵਰਕਰਾਂ ਨੂੰ ਨਾਲ ਲੈ ਕੇ ਕੰਮ ਕਰ ਰਹੇ ਸੀ।
ਬਿਲਕੁਲ ਜੀ, ਤਕਰੀਬਨ ਨਗਰ ਨਿਗਮ ਤਾਂ ਹਮੇਸ਼ਾ ਹੀ ਸੇਵਾ ਨੂੰ ਸਮਰਪਿਤ ਆ। ਕੱਲ੍ਹ ਵੀ ਨੀਵੇਂ ਪੁਲ ਤੇ ਵੀ ਗੱਡੀਆਂ ਫਸੀਆਂ ਜਾਂ ਹੋਰ ਕਿਹੜੇ ਕਿ ਆਸੇ-ਪਾਸੇ ਦੇ ਏਰੀਏ ਸੀ, ਹਮੇਸ਼ਾ ਇਹਨਾਂ ਭੈਣ ਭਰਾਵਾਂ ਦੇ ਨਾਲ ਖੜ੍ਹੇ। ਬਸ ਇਹੀ ਤਾਂ ਮੈਂ ਇੱਕ ਬੇਨਤੀ ਇਹਨਾਂ ਨੂੰ ਭਰਾਵਾਂ ਨੂੰ ਕਰਨਾ, ਜੇ ਵੀ ਮੇਰਾ ਸਹਿਯੋਗ ਕਰਨਗੇ ਤਾਂ ਵੀ ਮੈਂ ਸਮਝਦਾ ਵੀ ਆਪਾਂ ਚੰਗੇ ਤਰੀਕੇ ਨਾਲ ਜਿਹੜਾ ਕਿ ਕਾਰਜ ਆਰੰਭ ਕੇ ਤੇ ਜਿਹੜਾ ਕਿ ਇਹ ਸਮਾਪਤ ਹੋ ਜਾਊਗਾ। ਤੇ ਜੇ ਇਕੱਲੇ ਆਪਾਂ ਧਰਨੇ ਮੁਜ਼ਾਹਰਿਆਂ ਦੇ ਵਿੱਚ ਰਹਿ ਜਾਈਏ ਤੇ ਹੋ ਸਕਦਾ ਵੀ ਪਿੱਛੇ ਨੁਕਸਾਨ ਹੋਰ ਵੀ ਵੱਡਾ ਹੋ ਸਕਦਾ।
ਮੇਰੇ ਸਾਹਿਬ, ਲੋਕਾਂ ਨਾਲ ਗੱਲਬਾਤ ਕੀਤੀ, ਆਸ਼ਵਾਸਨ ਦਿੱਤਾ, ਹੁਣ ਕਦੋਂ ਤੱਕ ਡਰੇਨ ਜਿਹੜੀ ਹੈ ਸਾਫ਼ ਹੋ ਜਾਏਗੀ, ਕਦੋਂ ਤੱਕ ਪਾਣੀ ਦਾ ਨਿਕਾਸ ਹੈ ਜਿਹੜਾ ਸਹੀ ਹੋ ਜਾਏਗਾ?
ਅਸੀਂ ਇਹਨਾਂ ਨਾਲ ਵਾਅਦਾ ਕਰਦੇ ਹਾਂ, ਕਿਉਂਕਿ ਰਾਤ ਹਨੇਰਾ ਹੋ ਗਿਆ ਸੀ, ਕਿਉਂਕਿ ਪਾਣੀ ਜ਼ਿਆਦਾ ਓਵਰਫਲੋ ਹੋਇਆ ਸੀ, ਕਿਉਂਕਿ ਅਸੀਂ ਵੀ ਨਹੀਂ ਚਾਹੁੰਦੇ ਕਿ ਕਿਸੇ ਦਾ ਕੋਈ ਹਾਦਸਾ ਹੋਵੇ। ਅਸੀਂ ਉੱਥੋਂ ਉਦੋਂ ਜਾਵਾਂਗੇ ਜਦੋਂ ਡਰੇਨ ਪੂਰੀ ਪ੍ਰੋਪਰ ਤਰੀਕੇ ਨਾਲ ਚੱਲ ਪਈ। ਇਹਨਾਂ ਨਾਲ ਵਾਅਦਾ ਕਰਦੇ ਹਾਂ, ਕਿਉਂਕਿ ਸਾਡੀਆਂ ਜਿਹੜੀਆਂ ਤਿੰਨ ਜੀਵੀਸੀਆਂ ਅੱਜ ਨਿਰੰਤਰ ਇੱਥੇ ਸ਼ਾਮ ਤੱਕ ਚੱਲਣਗੀਆਂ।
ਹਕੀਕਤ ਸਰ, ਦਿਓ ਜਾਣਕਾਰੀ, ਮੁਹੱਲੇ ਦੇ ਵਿੱਚ ਜਿਹੜਾ ਮੁਹੱਲਾ ਵਾਸੀਆਂ ਨੇ ਭੋਨਾ ਚੌਂਕ ਬੰਦ ਕੀਤਾ, ਤੁਸੀਂ ਵੀ ਰੋਡ ਤੇ ਪਹੁੰਚੇ ਹੋ, ਹਾਈਵੇ ਰੋਡ ਬੰਦ ਕੀਤਾ ਗਿਆ, ਕਿਸ ਤਰ੍ਹਾਂ ਦੀ ਕਾਰਵਾਈ ਹੈ?
ਜੀ ਸਰ, ਮੋਗਾ ਹਦੂਦ ਦੇ ਅੰਦਰ ਕਿਤੇ ਵੀ ਕੋਈ ਜਾਮ ਦੀ ਸਮੱਸਿਆ ਆਉਂਦੀ ਹੈ, ਮਾਨਯੋਗ ਐਸਐਸਪੀ ਸਾਹਿਬ ਜੀ ਵੱਲੋਂ ਬੜੇ ਸਖਤ ਨਿਰਦੇਸ਼ ਨੇ। ਸੋ ਜਦੋਂ ਸਾਨੂੰ ਇਸ ਬਾਰੇ, ਇਹ ਧਰਨੇ ਬਾਰੇ ਪਤਾ ਲੱਗਿਆ ਤੇ ਅਸੀਂ ਲਗਭਗ ਦਸ ਪੰਦਰਾਂ ਮਿੰਟ 'ਚ ਹੀ ਕੋਟਕਪੂਰਾ ਬਾਈਪਾਸ ਤੋਂ ਟ੍ਰੈਫਿਕ ਡਿਵਰਟ ਕਰਤੀ, ਪਲੱਸ ਤਿੰਨ ਨੰਬਰ ਚੁੰਗੀ ਤੋਂ ਅਸੀਂ ਜਿਹੜਾ ਬੁੱਕਨਾਲਾ ਪਿੰਡ ਤੋਂ ਜਿਹੜਾ ਮੇਨ ਕੱਲ ਕਲਾਂ ਪਿੰਡ ਹੈ, ਜਿਹੜਾ ਫਿਰੋਜ਼ਪੁਰ ਲੁਧਿਆਣਾ ਰੋਡ ਆ, ਹਾਈਵੇ ਦੇ ਉੱਪਰ ਦੀ ਸਾਰੀ ਜਿਹੜੀ ਟ੍ਰੈਫਿਕ ਅਸੀਂ ਡਿਵਰਟ ਕਰਤੀ ਹੈ। ਔਰ ਇੱਥੇ ਧਰਨਾ ਜਿੱਥੇ ਲੱਗਿਆ ਹੋਇਆ ਉੱਥੇ ਵੀ ਅਸੀਂ ਟ੍ਰੈਫਿਕ ਦੇ ਪੁਲਿ ਮੁਲਾਜ਼ਮ ਜਿਹੜੇ ਤਾਇਨਾਤ ਕੀਤੇ ਹਨ। ਕੋਈ ਵੀ ਐਂਬੂਲੈਂਸ ਗੱਡੀ ਆਉਂਦੀ ਹੈ ਤੇ ਕਿਸੇ ਨੂੰ ਕੋਈ ਨਹੀਂ ਰੋਕਿਆ ਜਾ ਰਿਹਾ, ਐਂਬੂਲੈਂਸ ਗੱਡੀ ਜਿਹੜੀ ਆ ਉਹ ਬੜੇ ਆਰਾਮ ਨਾਲ ਅੱਗੇ ਗੁਜ਼ਰ ਰਹੀ।
ਕਾਰਨ ਕੀ ਹੈ ਧਰਨੇ ਦਾ ਜੀ, ਧਰਨਾ ਜਿਹੜਾ ਲਗਾਇਆ ਗਿਆ ਜੀ?
ਇਸ ਏਰੀਏ ਦੇ ਵਿੱਚ ਜਿਹੜਾ ਸੇਮ ਨਾਲੇ ਦਾ ਜਿਹੜਾ ਪਾਣੀ ਸੀ ਜੀ, ਉਹ ਜ਼ਿਆਦਾ ਪਾਣੀ ਹੋਣ ਕਰਕੇ ਉਛਲ ਕੇ ਇਹ ਘਰਾਂ ਦੇ ਵਿੱਚ ਚਲਾ ਗਿਆ। ਜੋ ਇਸ ਏਰੀਏ ਦੇ ਜੋ ਲੋਕ ਸੀ ਤੇ ਉਹਨਾਂ ਦੀ ਮੰਗ ਸੀ ਵੀ ਸਾਡੇ ਘਰਾਂ ਦੇ ਵਿੱਚ ਜਿਹੜਾ ਪਾਣੀ ਚਲਾ ਗਿਆ, ਲੇਕਿਨ ਮੇਅਰ ਸਾਹਿਬ ਆ ਗਏ ਨੇ, ਉਹ ਜੇਸੀਬੀ ਮਸ਼ੀਨ ਲੈ ਕੇ ਗਏ ਨੇ, ਉਹ ਜਿਹੜਾ ਕੇਲੀਆਂ ਵਗੈਰਾ ਜਿਹੜਾ ਬ੍ਰਿਜ ਦੇ ਨੀਚੇ ਫਸਿਆ ਹੋਇਆ ਉਹਨਾਂ ਨੂੰ ਕਲੀਅਰ ਕਰਾ ਰਹੇ ਆ ਜੀ।
ਲੱਗ ਨਹੀਂ ਰਿਹਾ ਜਿਹੜੀ ਲੋਕਾਂ ਦੀ ਲਾਪਰਵਾਹੀ ਨਾਲ ਜਿਹੜਾ ਐਡਾ ਵੱਡਾ ਰੋਡ ਜਾਮ ਹੋ ਗਿਆ, ਲੋਕ ਰੋਡ ਤੇ ਖੜੇ ਆ ਤੇ ਧਰਨਾ ਲਗਾਉਣਾ ਜਾਇਜ਼ ਹੈ ਜੀ?
ਵੇਖੋ ਜੀ, ਇਹ ਤਾਂ ਇਸ ਲੋਕਾਂ ਦੇ ਨੂੰ ਆਪਾਂ ਨਹੀਂ ਸਮਝ ਸਕਦੇ ਕਿਸ ਤਰ੍ਹਾਂ ਦੀ ਇਹਨਾਂ ਦੀ ਮਨਸ਼ਾ ਹੈਗੀ ਹੈ, ਲੇਕਿਨ ਫਿਰ ਵੀ ਇਹ ਲੋਕ ਵੀ ਸਹਿਯੋਗ ਕਰ ਰਹੇ ਨੇ। ਜੇਕਰ ਕੋਈ ਐਂਬੂਲੈਂਸ ਗੱਡੀ ਆਉਂਦੀ ਹੈ, ਇਹ ਜਿਹੜੇ ਪਬਲਿਕ ਆ ਇਹ ਵੀ ਆਪਦੇ ਤਾਲਮੇਲ ਨਾਲ ਐਂਬੂਲੈਂਸ ਗੱਡੀਆਂ ਨੂੰ ਸਾਡੀ ਹੈਲਪ ਕਰਕੇ ਅੱਗੇ ਲੰਘਾ ਰਹੇ।
ਪਬਲਿਕ ਨਾਲ ਰਾਬਤਾ ਕੀਤਾ ਜੀ, ਕਿਸ ਤਰ੍ਹਾਂ ਦਾ ਪਬਲਿਕ ਨੇ ਸਹਿਯੋਗ ਮੰਗਿਆ ਜਾਂ ਕਿਸ ਤਰ੍ਹਾਂ ਦਾ ਉਹਨਾਂ ਨੇ ਆਸ਼ਵਾਸਨ ਦਿੱਤਾ?
ਹਾਂਜੀ, ਉਹ ਪ੍ਰਸ਼ਾਸਨ ਨੂੰ ਅਪੀਲ ਕਰ ਰਹੇ ਨੇ ਜੀ, ਮੇਅਰ ਸਾਹਿਬ ਆ ਗਏ ਨੇ, ਉਹਨਾਂ ਨਾਲ ਇਹਨਾਂ ਦੀ ਮੀਟਿੰਗ ਵੀ ਹੋ ਗਈ ਹੈ, ਮੇਅਰ ਸਾਹਿਬ ਆਪ ਅੱਗੇ ਕੰਮ ਕਰਾ ਰਹੇ ਨੇ ਤੇ ਸੋ ਜਲਦੀ ਜਿਹੜਾ ਧਰਨਾ ਜਿਹੜਾ ਪਾਸੇ ਚੁੱਕਿਆ ਜਾਏਗਾ ਜੀ।